ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਵੇਲੇ ਚੋਣ ਪ੍ਰਚਾਰ ਸਿਖਰਾਂ ਤੇ ਹੈ। ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਰੈਲੀਆਂ ਕੱਢੀਆਂ ਜਾ ਰਹੀਆਂ, ਇਕੱਠ ਕੀਤੇ ਜਾ ਰਹੇ ਨੇ ਔਰ ਨਾਲੋਂ ਨਾਲ ਗੰਭੀਰ ਇਲਜ਼ਾਮ ਵੀ ਲਾਏ ਜਾ ਰਹੇ ਨੇ। ਬੀਬੀ ਸੁਖਵਿੰਦਰ ਕੌਰ ਰੰਧਾਵਾ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਦੇ ਵੱਲੋਂ ਚੋਣ ਲੜ ਰਹੇ ਨੇ, ਤਰਨਤਾਰਨ ਦੀ ਜ਼ਿਮਨੀ ਚੋਣ ਹੈ ਔਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਇਸ ਵੇਲੇ ਚੋਣ ਅਖਾੜੇ ਦੇ ਵਿੱਚ ਆਪਣੇ ਮਾਤਾ ਦੇ ਹੱਕ ਵਿੱਚ ਪ੍ਰਚਾਰ ਕਰਦੇ ਨਜ਼ਰ ਆ ਰਹੇ ਹੈ। ਨਾ ਸਿਰਫ ਪ੍ਰਚਾਰ ਕਰਦੇ, ਸਗੋਂ ਸਰਕਾਰ ਨੂੰ, ਵਿਰੋਧੀਆਂ ਨੂੰ ਸਿੱਧੀ ਟੱਕਰ ਦਿੰਦੇ ਨਜ਼ਰ ਵੀ ਆ ਰਹੇ ਆ, ਲਲਕਾਰਦੇ ਨਜ਼ਰ ਆ ਰਹੇ ਆ। ਇਨਫੈਕਟ ਸਟੇਜਾਂ ਦੇ ਉੱਤੇ ਪ੍ਰਚਾਰ ਦੌਰਾਨ, ਭਾਸ਼ਣ ਦੌਰਾਨ ਬੜੇ ਤਿੱਖੇ ਬਿਆਨ ਕਰਦੇ ਨਜ਼ਰ ਆ ਰਹੇ ਆ ਕੰਚਨਪ੍ਰੀਤ ਕੌਰ। ਔਰ ਖਾਸ ਤੌਰ ਦੇ ਉੱਤੇ ਲੰਘੇ ਦਿਨੀ ਅਕਾਲੀ ਦਲ ਦੇ ਵੱਲੋਂ, ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਉੱਤੇ ਪੁਲਿਸ ਫੋਰਸ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ, ਪੁਲਿਸ ਮਸ਼ੀਨਰੀ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ, ਇਸ ਦੇ ਸੰਦਰਭ ਦੇ ਵਿੱਚ ਬੀਬੀ ਕੰਚਨਪ੍ਰੀਤ ਕੌਰ ਨੇ ਕੁਝ ਤਿੱਖੀਆਂ ਗੱਲਾਂ ਆਖੀਆਂ ਨੇ। ਸੁਣਨ ਨੂੰ ਇਹ ਵੀ ਆ ਰਿਹਾ ਹੈ ਕਿ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ ਉਸ ਦੇ ਵਿੱਚ ਬੀਬੀ ਕੰਚਨਪ੍ਰੀਤ ਕੌਰ ਵੀ ਨੇ, ਪਰ ਅਜੇ ਤੱਕ ਇਸ ਪੁਸ਼ਟੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਇਸ ਪੁਸ਼ਟੀ ਦਾ ਹਵਾਲਾ ਅਜੇ ਆਉਣਾ ਬਾਕੀ ਹੈ। ਆਉਂਦੇ ਸਮੇਂ ਦੇ ਵਿੱਚ ਇਹ ਵੀ ਕਲੀਅਰ ਹੋ ਜਾਵੇਗਾ, ਕਿਉਂਕਿ ਲਗਾਤਾਰ ਅਕਾਲੀ ਲੀਡਰਾਂ ਦੇ ਉੱਤੇ ਪਰਚੇ ਹੋਣ ਦੀਆਂ ਗੱਲਾਂ, ਦਾਅਵੇ ਕੀਤੇ ਜਾ ਰਹੇ ਨੇ ਔਰ ਇਸ ਤਰ੍ਹਾਂ ਦਾ ਇੱਕ ਦਾਅਵਾ ਵੀ ਹੋਇਆ। ਅਜੇ ਉਸ ਦਾਅਵੇ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਹੈ, ਪਰ ਇਸ ਦੇ ਬਾਵਜੂਦ ਕੰਚਨਪ੍ਰੀਤ ਕੌਰ ਨੇ ਇੱਕ ਸਾਫ਼ ਤੌਰ ਦੇ ਉੱਤੇ ਵਾਰਨਿੰਗ, ਚੇਤਾਵਨੀ ਦਿੱਤੀ ਹੈ ਕਿ ਉਹ ਧਰਮੀ ਫੌਜੀ ਦੀ ਧੀ ਹੈ ਔਰ ਉਹ ਕਿਸੇ ਵੀ ਪਰਚੇ ਤੋਂ ਡਰਦੀ ਨਹੀਂ। ਇਹ ਬਹੁਤ ਵੱਡੀ ਟਿੱਪਣੀ, ਇੱਕ ਬਹੁਤ ਵੱਡਾ ਬਿਆਨ ਸਟੇਜ ਤੋਂ ਦਿੰਦੇ ਨਜ਼ਰ ਆਉਂਦੇ ਹੈ ਵਿਰੋਧੀਆਂ ਨੂੰ ਔਰ ਖਾਸ ਤੌਰ ਦੇ ਉੱਤੇ ਪੰਜਾਬ ਸਰਕਾਰ ਨੂੰ ਲਲਕਾਰਦੇ ਨਜ਼ਰ ਆਉਂਦੇ ਹੈ। ਕੀ ਬੋਲਦੇ ਆ, ਆਓ ਸੁਣਦੇ ਹਾਂ।
ਮੈਂ ਧਰਮੀ ਫੌਜੀ ਦੀ ਧੀ ਆ, ਜਿਨ੍ਹਾਂ ਨੇ ਉਸ ਟਾਈਮ ਵਿੱਚ ਉੱਨੀ ਸੌ ਚੁਰਾਸੀ ਵਿੱਚ ਹਾਰ ਨਹੀਂ ਮੰਨੀ, ਇਹਨਾਂ ਦੇ ਵਿਰੁੱਧ ਡਟ ਕੇ ਖੜੇ ਰਹੇ ਆ। ਮੈਂ ਉਹਨਾਂ ਦੀ ਧੀ ਆ, ਇਹਨਾਂ ਪਰਚੀਆਂ ਪੁਰਚੀਆਂ ਤੋਂ ਨਹੀਂ ਡਰਦੀ। ਮੈਂ ਇੱਥੇ ਖੜੀ ਆ, ਮੈਂ ਇੱਥੇ ਖੜੀ ਆ, ਖੜ ਕੇ ਇਲੈਕਸ਼ਨ ਲੜੂੰਗੀ। ਇੱਥੇ ਖੜੀ ਆ, ਜਿੰਨੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ। ਤੁਸੀਂ ਇੰਨੇ ਜਿੱਤ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮੀ ਫੌਜੀ ਦੀ ਧੀ ਆ, ਜਿਨ੍ਹਾਂ ਨੇ ਉਸ ਟਾਈਮ ਵਿੱਚ ਉੱਨੀ ਸੌ ਚੁਰਾਸੀ ਵਿੱਚ ਹਾਰ ਨਹੀਂ ਮੰਨੀ, ਇਹਨਾਂ ਦੇ ਵਿਰੁੱਧ ਡਟ ਕੇ ਖੜੇ ਰਹੇ ਆ। ਮੈਂ ਉਹਨਾਂ ਦੀ ਧੀ ਆ, ਇਹਨਾਂ ਪਰਚੀਆਂ ਪੁਰਚੀਆਂ ਤੋਂ ਨਹੀਂ ਡਰਦੀ। ਮੈਂ ਇੱਥੇ ਖੜੀ ਆ, ਮੈਂ ਇੱਥੇ ਖੜੀ ਆ, ਖੜ ਕੇ ਇਲੈਕਸ਼ਨ ਲੜੂੰਗੀ। ਇੱਥੇ ਖੜੀ ਆ, ਜਿੰਨੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ। ਤੁਸੀਂ ਇੰਨੇ ਜਿੱਤ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।